ਸਤਿਨਾਮ ਵਾਹਿਗੁਰੂ ਜੀ। ਆਸਾ ਦੀ ਵਾਰ ਪਉੜੀ 14ਵੀਂ। ਪਉੜੀ। ਕੱਪੜ ਰੂਪ ਸੁਹਾਵਣਾ, ਛੱਡ ਦੁਨੀਆ ਅੰਦਰ ਜਾਵਣਾ। ਮੰਦਾ ਚੰਗਾ ਆਪਣਾ, ਆਪੇ ਹੀ ਕੀਤਾ ਪਾਵਣਾ। ਹੁਕਮ ਕੀਏ ਮਨ ਭਾਵਦੇ, ਰਾਹ ਭੀੜੈ ਅੱਗੇ ਜਾਵਣਾ। ਨੰਗਾ ਦੋਜ਼ਖ ਚਾਲਿਆ, ਤਾਂ ਦਿਸੈ ਖਰਾ ਡਰਾਵਣਾ। ਕਰ ਔਗਣ ਪਛੋਤਾਵਣਾ। ਇਹ ਸਰੀਰ ਰੂਪੀ ਕੱਪੜਾ ਬਹੁਤ ਸੋਹਣਾ ਹੈ, ਪਰ ਇਸ ਨੂੰ ਦੁਨੀਆ ਵਿੱਚ ਜੀਵ ਨੇ ਛੱਡ ਕੇ ਤੁਰ ਜਾਣਾ ਹੈ। ਹਰੇਕ ਜੀਵ ਨੇ ਆਪੋ ਆਪਣੇ ਕੀਤੇ ਹੋਏ ਚੰਗੇ ਤੇ ਮੰਦੇ ਕਰਮਾਂ ਦਾ ਫਲ ਆਪ ਭੋਗਣਾ ਹੈ। ਜਿਸ ਮਨੁੱਖ ਨੇ ਮਨ ਨੂੰ ਪਸੰਦ ਆਉਣ ਵਾਲੇ ਹੁਕਮ ਕੀਤੇ ਹਨ, ਉਸ ਨੂੰ ਅਗਾਂਹ ਔਖੀਆਂ ਘਾਟੀਆਂ ਵਿੱਚੋਂ ਦੀ ਲੰਘਣਾ ਪਵੇਗਾ। ਜਦੋਂ ਉਹ ਨੰਗਾ ਦੋਜ਼ਖ ਵਿੱਚ ਧੱਕਿਆ ਜਾਂਦਾ ਹੈ, ਉਸ ਵੇਲੇ ਉਸ ਦਾ ਬੜਾ ਡਰਾਉਣਾ ਰੂਪ ਦਿਸਦਾ ਹੈ। ਭੈੜੇ ਕੰਮ ਕਰਕੇ ਅੰਤ ਪਛਤਾਉਣਾ ਹੀ ਪੈਂਦਾ ਹੈ। ਸ਼ਲੋਕ ਮਹਲਾ ਪਹਿਲਾ। ਦਇਆ ਕਪਾਹ ਸੰਤੋਖ ਸੂਤ, ਜਤ ਗੱਢੀ ਸਤ ਵੱਟ। ਇਹ ਜਨੇਊ ਜੀ ਕਾ, ਹੈ ਤਾ ਭਾਂਡੇ ਘੱਤ। ਨਾ ਇਹ ਤੁਟੈ ਨਾ ਮਲ ਲਗੈ, ਨਾ ਇਹ ਜਲੇ ਨ ਜਾਏ। ਧੰਨ ਸੁ ਮਾਣਸ ਨਾਨਕਾ, ਜੋ ਗਲ ਚਲੇ ਪਾਏ। ਚੌਕੜ ਮੂਲ ਅਣਾਇਆ, ਬਹਿ ਚੌਂਕੇ ਪਾਇਆ। ਸਿੱਖਾ ਕੰਨ ਚੜਾਇਆ, ਗੁਰ ਬ੍ਰਾਹਮਣ ਥੀਆ। ਉਹ ਮੂਆ ਉਹ ਝੜ ਪਿਆ, ਵੇ ਤੱਗਾ ਗਿਆ। ਜਦੋਂ ਗੁਰੂ ਨਾਨਕ ਦੇਵ ਜੀ 10 ਸਾਲਾਂ ਦੇ ਹੋਏ ਤਾਂ ਪਿਤਾ ਬਾਬਾ ਕਾਲੂ ਨੇ ਸੋਚਿਆ ਕਿ ਹੁਣ ਮਰਿਆਦਾ ਅਨੁਸਾਰ ਜਨੇਊ ਪਾ ਦਿੱਤਾ ਜਾਏ। ਉਹਨਾਂ ਪੰਡਤ ਹਰਦਿਆਲ ਨੂੰ ਸੱਦਿਆ। ਜਿਸ ਵੇਲੇ ਜਨੇਊ ਪਾਉਣ ਲੱਗੇ ਤਾਂ ਸਤਿਗੁਰੂ ਨਾਨਕ ਨੇ ਉਪਦੇਸ਼ ਕੀਤਾ, ਜੇ ਦਇਆ ਦੀ ਕਪਾਹ ਹੋਵੇ, ਸੰਤੋਖ ਦਾ ਸੂਤ ਹੋਵੇ, ਕਾਮ ਵਾਸਨਾ ਤੇ ਕਾਬੂ ਦੀ ਗੰਢ ਲੱਗੀ ਹੋਵੇ, ਉੱਚੇ ਆਚਰਣ ਦੀ ਵੱਟ ਲੱਗੀ ਹੋਵੇ, ਹੇ ਪੰਡਤ, ਜੇ ਤੇਰੇ ਪਾਸ ਇਹ ਆਤਮਾ ਦੇ ਕੰਮ ਆਉਣ ਵਾਲਾ ਜਨੇਊ ਹੈ ਤਾਂ ਮੇਰੇ ਗਲ ਪਾ ਦੇ।
ਇਹੋ ਜਿਹਾ ਜਨੇਊ ਨਾ ਟੁੱਟਦਾ ਹੈ, ਨਾ ਹੀ ਇਸ ਨੂੰ ਮੈਲ ਲੱਗਦੀ ਹੈ, ਨਾ ਇਹ ਸੜਦਾ ਹੈ ਅਤੇ ਨਾ ਹੀ ਇਹ ਗੁਆਚਦਾ ਹੈ। ਸਤਿਗੁਰੂ ਨਾਨਕ ਪਾਤਸ਼ਾਹ ਫਰਮਾਉਂਦੇ ਹਨ, ਉਹ ਮਨੁੱਖ ਨਸੀਬਾਂ ਵਾਲੇ ਹਨ ਜਿਨ੍ਹਾਂ ਨੇ ਇਹ ਜਨੇਊ ਆਪਣੇ ਗਲ ਪਾ ਲਿਆ ਹੈ। ਹੇ ਪੰਡਿਤ, ਇਹ ਜਨੇਊ ਤਾਂ ਤੂੰ 4 ਕੋਡਾਂ ਮੁੱਲ ਦੇ ਕੇ ਮੰਗਵਾ ਲਿਆ। ਆਪਣੇ ਜਜਮਾਨ ਦੇ ਚੌਕੇ ਵਿੱਚ ਬੈਠ ਕੇ ਉਸ ਦੇ ਗਲ ਪਾ ਦਿੱਤਾ। ਫਿਰ ਤੂੰ ਉਸ ਦੇ ਕੰਨ ਵਿੱਚ ਉਪਦੇਸ਼ ਦਿੱਤਾ ਕਿ ਅੱਜ ਤੋਂ ਤੇਰਾ ਗੁਰੂ ਬ੍ਰਾਹਮਣ ਹੋ ਗਿਆ। ਸਮਾਂ ਪੁੱਗਣ 'ਤੇ ਜਦੋਂ ਉਹ ਜਜਮਾਨ ਮੌਤ ਦੀ ਨੀਂਦ ਸੌਂ ਜਾਂਦਾ ਹੈ ਤਾਂ ਉਹ ਜਨੇਊ ਉਸ ਦੇ ਸਰੀਰ ਸਮੇਤ ਸੜ ਜਾਂਦਾ ਹੈ ਅਤੇ ਜੀਵ ਜਨੇਊ ਤੋਂ ਸੱਖਣਾ ਹੋ ਕੇ ਤੁਰ ਜਾਂਦਾ ਹੈ। ਮਹਲਾ ਪਹਿਲਾ। ਲੱਖ ਚੋਰੀਆਂ ਲੱਖ ਜਾਰੀਆਂ, ਲੱਖ ਕੂੜੀਆਂ ਲੱਖ ਗਾਲ, ਲੱਖ ਠੱਗੀਆਂ ਪਹਿਨਾਮੀਆਂ, ਰਾਤ ਦਿਨਸ ਜਿਅ ਨਾਲ। ਤੱਗ ਕਪਾਹੁ ਕੱਤੀਐ, ਬਾਹਮਣ ਵੱਟੇ ਆਏ, ਕੋਈ ਬੱਕਰਾ ਰਿੰਨ੍ਹ ਖਾਇਆ, ਸਭ ਕੋ ਆਖੈ ਪਾਏ। ਹੋਏ ਪੁਰਾਣਾ ਸੁੱਟੀਐ, ਭੀ ਫਿਰ ਪਾਈਐ ਹੋਰ। ਨਾਨਕ ਤੱਗ ਨਾ ਤੁੱਟਈ, ਜੇ ਤੱਗ ਹੋਵੇ ਜ਼ੋਰ। ਮਨੁੱਖ ਲੱਖਾਂ ਚੋਰੀਆਂ ਕਰਦਾ ਹੈ, ਲੱਖਾਂ ਵਿਭਚਾਰ ਕਰਦਾ ਹੈ, ਲੱਖਾਂ ਝੂਠ ਬੋਲਦਾ ਹੈ, ਲੱਖਾਂ ਗਾਲ੍ਹਾਂ ਕੱਢਦਾ ਹੈ। ਦਿਨ ਰਾਤ ਲੋਕਾਂ ਤੋਂ ਚੋਰੀ-ਚੋਰੀ ਲੱਖਾਂ ਠੱਗੀਆਂ ਤੇ ਪਹਿਨਾਮੀਆਂ ਕਰਦਾ ਹੈ। ਆਮ ਜਨੇਊ ਦਾ ਧਾਗਾ ਕਪਾਹ ਤੋਂ ਕੱਤ ਕੇ ਬਣਾਇਆ ਜਾਂਦਾ ਹੈ ਤੇ ਬ੍ਰਾਹਮਣ ਜਜਮਾਨ ਦੇ ਘਰ ਆ ਕੇ ਉਸ ਧਾਗੇ ਨੂੰ ਵੱਟ ਦਿੰਦਾ ਹੈ। ਬੱਕਰੇ ਨੂੰ ਮਾਰ ਕੇ ਤੇ ਰਿੰਨ੍ਹ ਕੇ ਇਸ ਜਨੇਊ ਦੀ ਰਸਮ ਵਾਲੇ ਦਿਨ ਸਾਰਿਆਂ ਮਹਿਮਾਨਾਂ ਨੂੰ ਖੁਆਇਆ ਜਾਂਦਾ ਹੈ। ਸਾਰੇ ਲੋਕ ਆਖਦੇ ਹਨ ਕਿ ਜਨੇਊ ਪਾ ਦਿੱਤਾ ਜਾਏ। ਜਦੋਂ ਇਹ ਜਨੇਊ ਪੁਰਾਣਾ ਹੋ ਜਾਂਦਾ ਹੈ ਤਾਂ ਸੁੱਟ ਦਿੱਤਾ ਜਾਂਦਾ ਹੈ ਅਤੇ ਇਸ ਦੇ ਥਾਂ ਹੋਰ ਜਨੇਊ ਪਾ ਲਿਆ ਜਾਂਦਾ ਹੈ। ਸਤਿਗੁਰੂ ਨਾਨਕ ਪਾਤਸ਼ਾਹ ਫਰਮਾਉਂਦੇ ਹਨ, ਜੇ ਧਾਗੇ ਵਿੱਚ ਦਇਆ, ਸੰਤੋਖ ਅਤੇ ਉੱਚੇ ਆਚਰਣ ਦਾ ਜ਼ੋਰ ਹੋਵੇ ਤਾਂ ਆਤਮਾ ਦਾ ਇਹ ਧਾਗਾ ਕਦੇ ਨਹੀਂ ਟੁੱਟਦਾ।
ਮਹਲਾ ਪਹਿਲਾ। ਨਾ ਮੰਨੀਐ ਪਤਿ ਉਪਜੈ, ਸਾਲਾਹੀ ਸਚ ਸੂਤ। ਦਰਗਹਿ ਅੰਦਰ ਪਾਈਐ, ਤਗ ਨ ਤੂਟਸ ਪੂਤ। ਪਰਮਾਤਮਾ ਨੂੰ ਮੰਨਣ ਨਾਲ ਆਦਰ ਮਿਲਦਾ ਹੈ ਅਤੇ ਪਰਮਾਤਮਾ ਦੀ ਉਸਤਤ ਸੱਚਾ ਸੁੱਚਾ ਜਨੇਊ ਹੈ। ਇਹ ਜਨੇਊ ਧਾਰਨ ਕੀਤਿਆਂ ਦਰਗਾਹ ਵਿੱਚ ਇੱਜ਼ਤ ਮਿਲਦੀ ਹੈ ਤੇ ਇਹ ਪਵਿੱਤਰ ਜਨੇਊ ਕਦੇ ਟੁੱਟਦਾ ਵੀ ਨਹੀਂ। ਮਹਲਾ ਪਹਿਲਾ। ਤਗ ਨ ਇੰਦਰੀ ਤਗ ਨ ਨਾਰੀ, ਭਲਕੇ ਥੁੱਕ ਪਵੇ ਨਿਤ ਦਾੜ੍ਹੀ। ਤਗ ਨ ਪੈਰੀਂ ਤਗ ਨ ਹੱਥੀਂ, ਤਗ ਨ ਜੀਵਾ ਤਗ ਨ ਅੱਖੀਂ। ਵੇ ਤੱਗਾ ਆਪੇ ਵੱਤੈ, ਵਟ ਧਾਗੇ ਅਵਰਾ ਕੱਤੈ। ਲੈ ਭਾੜ ਕਰੇ ਵਿਆਹ, ਕੱਢ ਕਾਗਲ ਦੱਸੇ ਰਾਹ। ਸੁਣ ਵੇਖੋ ਲੋਕੋ ਇਹ ਵਿਡਾਣ, ਮਨ ਅੰਧਾ ਨਾਉ ਸੁਜਾਨ। ਔਰਤ ਮਰਦ ਦੇ ਭੋਗ ਵਿਲਾਸ ਦੇ ਅੰਗਾਂ ਉੱਤੇ ਕੋਈ ਧਾਗਾ ਬੰਧਨ ਨਹੀਂ ਪਾਇਆ ਜਾਂਦਾ, ਜਿਸ ਕਰਕੇ ਭੋਗ ਬਿਲਾਸ ਵਿੱਚ ਫਸੇ ਮਨੁੱਖ ਹਰ ਰੋਜ਼ ਬੇਇੱਜ਼ਤ ਹੁੰਦੇ ਹਨ। ਪੈਰਾਂ ਨੂੰ ਅਜਿਹਾ ਜਨੇਊ ਨਹੀਂ ਪਾਇਆ ਕਿ ਉਹ ਭੈੜੇ ਪਾਸੇ ਨਾ ਲੈ ਜਾਣ। ਹੱਥਾਂ ਨੂੰ ਅਜਿਹਾ ਜਨੇਊ ਨਹੀਂ ਪਾਇਆ ਕਿ ਉਹ ਮੰਦੇ ਕੰਮ ਨਾ ਕਰਨ। ਜੀਭ ਨੂੰ ਕੋਈ ਜਨੇਊ ਨਹੀਂ ਪਾਇਆ ਕਿ ਪਰਾਈ ਨਿੰਦਾ ਕਰਨ ਤੋਂ ਹਟੀ ਰਹੇ। ਅੱਖਾਂ ਨੂੰ ਅਜਿਹਾ ਜਨੇਊ ਨਹੀਂ ਪਾਇਆ ਕਿ ਪਰਾਈ ਇਸਤਰੀ ਵੱਲ ਮਾੜੀ ਨੀਅਤ ਨਾਲ ਨਾ ਤੱਕਣ। ਦਰਅਸਲ ਜਨੇਊ ਪਾਉਣ ਵਾਲਾ ਪੰਡਤ ਆਪ ਸੱਚੇ ਜਨੇਊ ਤੋਂ ਵਾਂਝਿਆ ਹੋਇਆ ਭਟਕਦਾ ਫਿਰਦਾ ਹੈ, ਪਰ ਹੋਰ ਲੋਕਾਂ ਨੂੰ ਜਨੇਊ ਬਣਾ-ਬਣਾ ਕੇ ਪਾਉਂਦਾ ਰਹਿੰਦਾ ਹੈ। ਆਪਣੇ ਹੀ ਜਜਮਾਨਾਂ ਦੀਆਂ ਧੀਆਂ ਦੇ ਵਿਆਹ ਦੱਛਣਾ ਲੈ ਕੇ ਕਰਦਾ ਹੈ ਤੇ ਪੱਤਰੀ ਸੋਧ-ਸੋਧ ਕੇ ਉਹਨਾਂ ਨੂੰ ਰਸਤਾ ਦੱਸਦਾ ਹੈ। ਹੇ ਲੋਕੋ, ਸੁਣੋ ਅਤੇ ਵੇਖੋ, ਇਹ ਕਿਤਨੀ ਅਜੀਬ ਗੱਲ ਹੈ ਕਿ ਪੰਡਤ ਆਪ ਤਾਂ ਮਨੋਂ ਅੰਨ੍ਹਾ ਹੈ, ਪਰ ਆਪਣਾ ਨਾਮ ਸਿਆਣਾ ਰੱਖਿਆ ਹੋਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।